ਅੰਗਹੀਣ ਤੇ ਸੀਨੀਅਰ ਸਿਟੀਜ਼ਨ ਦੀਆਂ ਘਰ ਘਰ ਜਾ ਕੇ ਵੋਟਾਂ ਪਵਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਚੋਣ ਕਮਿਸ਼ਨ ਦੇ ਹੁਕਮਾਂ ਤੇ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਉਮਰ 50 ਸਾਲ ਤੋਂ ਵੱਧ ਹੈ ਅਤੇ ਜਿਹੜੇ ਵਿਅਕਤੀ ਦਿਵਿਆਂਗ ਨੇ, 1 ਜੂਨ ਨੂੰ ਮਤਦਾਨ ਕੇਂਦਰ ਤੇ ਨਹੀਂ ਜਾ ਸਕਦੇ, ਉਹਨਾਂ ਦੀ ਸਹਿਮਤੀ ਲੈਣ ਦੇ ਬਾਅਦ ਚੋਣ ਕਮਿਸ਼ਨ ਦੀ ਟੀਮ ਘਰ ਘਰ ਜਾ ਕੇ ਉਹਨਾਂ ਦਾ ਵੋਟ ਪਵਾ ਰਹੀਆਂ ਨੇ। ਸਮਾਣਾ ਐਸਡੀਐਮ ਰਿਚਾ ਗੋਇਲ ਨੇ ਦੱਸਿਆ ਕਿ ਲੋਕ ਸਭਾ ਚੋਣਾਂ ਦੇ ਲਈ ਲੋਕ ਵੱਧ ਤੋਂ ਵੱਧ ਮਤਦਾਨ ਕਰਨ, ਭਾਵੇਂ ਉਸ ਦੇ ਵਿੱਚ ਕਿਸੇ ਵਰਗ ਦਾ ਵਿਅਕਤੀ ਹੋਵੇ। ਚੋਣ ਕਮਿਸ਼ਨ ਨੇ ਵਿਸ਼ੇਸ਼ ਕਰਕੇ ਬਜ਼ੁਰਗਾਂ, ਜਿਨ੍ਹਾਂ ਦੀ ਉਮਰ 85 ਸਾਲ ਤੋਂ ਵੱਧ ਹੈ ਜਾਂ ਦਿਵਿਆਂਗ ਨੇ, ਉਸ ਵਿਅਕਤੀ ਦੀ ਵੋਟ ਉਸ ਦੇ ਪਰਿਵਾਰ ਅਤੇ ਉਸ ਦੀ ਸਹਿਮਤੀ ਦੇ ਨਾਲ ਘਰ ਘਰ ਜਾ ਕੇ ਪਵਾਈ ਜਾ ਰਹੀ ਹੈ। ਸਮਾਣਾ ਹਲਕੇ ਦੇ ਵਿੱਚ 232 ਬੂਥ ਬਣਾਏ ਗਏ ਨੇ। 81 ਵੋਟਰ ਇਵੇਂ ਦੇ ਨੇ ਜਿਨ੍ਹਾਂ ਦੀ ਉਮਰ 85 ਸਾਲ ਤੋਂ ਜ਼ਿਆਦਾ ਹੈ ਤੇ ਦਿਵਿਆਂਗ ਹਨ, ਉਹਨਾਂ ਦੀ ਵੋਟ ਘਰ ਜਾ ਕੇ ਪਵਾਈ ਜਾ ਰਹੀ ਹੈ। ਸੋ ਇਹ ਉਪਰਾਲਾ ਜਿਹੜਾ ਚੋਣ ਕਮਿਸ਼ਨ ਦੇ ਵੱਲੋਂ ਕੀਤਾ ਗਿਆ ਹੈ।
ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਸਾਡੇ ਕਾਰ ਐਸਡੀਐਮ ਮੈਡਮ, ਜੋ ਕਿ ਏਆਰਓ ਨੇ 116 ਸਮਾਣਾ ਦੇ, ਉਹਨਾਂ ਦੇ ਆਦੇਸ਼ਾਂ ਅਨੁਸਾਰ ਅਸੀਂ ਅੱਜ ਚਾਰ ਟੀਮਾਂ ਦੇ ਰੂਪ ਵਿੱਚ ਜਿਹੜੀ ਹੈਗੀ ਹੈ ਪੂਰੇ ਹਲਕੇ ਨੂੰ ਕਵਰ ਕੀਤਾ ਹੈ ਔਰ ਮੇਰੀ ਡਿਊਟੀ ਜਿਹੜੀ ਹੈਗੀ ਸਮਾਣੇ ਦੇ ਲੋਕਲ ਬੂਥਾਂ ਤੇ ਲੱਗੀ ਹੋਈ ਹੈ ਔਰ ਮੇਰੀ ਪਾਰਟੀ ਨੰਬਰ 4 ਹੈ।
ਟੋਟਲ ਵੋਟ ਕਿੰਨੇ ਹੈ ਹਲਕੇ ਦੇ ਵਿੱਚ ਬਜ਼ੁਰਗਾਂ ਦੇ?
ਆਪਣੇ ਕੋਲ ਟੋਟਲ 232 ਬੂਥ ਨੇ। 232 ਬੂਥਾਂ ਵਿੱਚੋਂ ਕੁੱਲ ਚਾਰ ਟੀਮਾਂ ਜਿਹੜੀਆਂ ਉਹ ਨਿਯੁਕਤ ਕੀਤੀਆਂ ਗਈਆਂ ਔਰ ਚਾਰੋਂ ਟੀਮਾਂ ਨੇ ਕੁੱਲ 81 ਜਿਹੜੇ ਵੋਟਰ ਨੇ, ਜਿਹੜੇ ਕਿ 85 ਪਲੱਸ ਔਰ ਫਿਜ਼ੀਕਲੀ ਹੈਂਡੀਕੈਪਡ, ਜਿਹੜੇ ਕਿ ਬੂਥ ਤੇ ਜਾ ਕੇ ਵੋਟਾਂ ਨਹੀਂ ਪਾ ਸਕਦੇ, ਉਹਨਾਂ ਨੂੰ ਭੁਗਤਾਉਣ ਵਾਸਤੇ ਉਹਨਾਂ ਨੂੰ ਹਾਊਸ ਟੂ ਹਾਊਸ ਜਿਹੜੇ ਹੈਗੇ ਆ, ਜਾ ਕੇ ਉਹਨਾਂ ਦੇ ਆਪ ਵੋਟਾਂ ਅਸੀਂ ਪਵਾ ਕੇ ਆ ਰਹੇ ਹਾਂ।
81 ਜਾ ਕੇ ਠੀਕ।
ਹਾਂਜੀ, ਅੱਜ ਸਾਡਾ ਹੋਮ ਟੂ ਹੋਮ VOTING ਦੀ ਪ੍ਰਕਿਰਿਆ ਚੱਲ ਰਹੀ ਹੈ। ਜਿਹੜੇ ਵੀ ਬਜ਼ੁਰਗ ਨੇ, ਜਿਹਨੂੰ ਅਸੀਂ ਐਬਸੈਂਟੀ ਵੋਟਰਸ ਮਾਰਕ ਕਰਦੇ ਹਾਂ, ਜਿਹੜੇ ਕਿ ਸੀਨੀਅਰ ਸਿਟੀਜ਼ਨਸ ਹੋ ਗਏ, ਇੱਕ ਫਿਜ਼ੀਕਲੀ ਹੈਂਡੀਕੈਪ ਹੋ ਗਏ, ਜਿਹੜੇ ਕਿ ਆਪਣੀ ਵੋਟ ਪਾਉਣ ਲਈ ਬੂਥ 'ਤੇ ਨਹੀਂ ਜਾ ਸਕਦੇ। ਅਸੀਂ ਪਹਿਲਾਂ ਹੀ ਮਹੀਨਾ ਪਹਿਲਾਂ ਡੋਰ ਟੂ ਡੋਰ ਸਰਵੇ ਕਰਕੇ ਆਇਡੈਂਟੀਫਾਈ ਕਰਦੇ ਹਾਂ ਵੋਟਰਸ ਨੂੰ ਅਤੇ ਉਹਨਾਂ ਤੋਂ ਫੋਰਮ ਭਰਾਉਂਦੇ ਹਾਂ, ਕੰਸੈਂਟ ਫੋਰਮ, ਕਿ ਹਾਂਜੀ, ਸਾਡੀ ਵੋਟ ਘਰ ਆ ਕੇ ਪਵਾਈ ਜਾਵੇ। ਜਦੋਂ ਸਾਡੇ ਕੋਲੋਂ ਲਿਸਟ ਆ ਜਾਂਦੀ ਹੈ ਤਾਂ ਅਸੀਂ ਉਹਨਾਂ ਦਾ ਜਿਹੜਾ ਕਿ ਪੋਸਟਲ ਬੈਲਟ ਜਾਰੀ ਕਰਾਉਂਦੇ ਹਾਂ ਅਤੇ ਉਹਦੇ ਲਈ ਅਸੀਂ ਟੀਮਸ ਬਣਾਈਆਂ, ਚਾਰ ਟੀਮ ਜਿਹੜੀਆਂ ਡੋਰ ਟੂ ਡੋਰ ਇਹੋ ਜਿਹੇ ਵੋਟਰਸ ਕੋਲ ਜਾਣਗੀਆਂ ਅਤੇ ਘਰੇ ਹੋਮ ਟੂ ਹੋਮ VOTING ਚੱਲ ਰਹੀ ਹੈ। ਸਾਡੀ ਚਾਰ ਪੋਲਿੰਗ ਪਾਰਟੀ ਅੱਜ ਫੀਲਡ 'ਚ ਨੇ, along with security and videographer, ਤਾਂ ਪੂਰੀ ਸਿਕਰੇਸੀ 'ਚ ਉਹਨਾਂ ਦੀ VOTING ਕਰਾਈ ਜਾ ਰਹੀ ਹੈ। ਇਹ ਅੱਜ ਅਤੇ ਕੱਲ੍ਹ 2 ਦਿਨ ਇਹ ਮੁਹਿੰਮ ਚੱਲਣੀ ਹੈ ਅਤੇ ਉਸ ਤੋਂ ਬਾਅਦ ਇਹਨਾਂ ਦੀ ਵੋਟਾਂ ਜਿਹੜੀਆਂ ਹੈਗੀਆਂ ਡਿਸਟ੍ਰਿਕਟ ਲੈਵਲ 'ਤੇ, ਹੈੱਡਕੁਆਟਰ ਲੈਵਲ 'ਤੇ ਆਰਓ ਸਾਹਿਬ ਕੋਲ ਭੇਜ ਦਿੱਤੀਆਂ ਜਾਣਗੀਆਂ ਪੋਸਟਲ ਬੈਲਟਸ, ਕਿਉਂਕਿ ਸਾਰੀ ਪੋਸਟਲ ਬੈਲਟ ਦੀ ਕਾਊਂਟਿੰਗ ਲੋਕ ਸਭਾ ਚੋਣਾਂ 'ਚ ਆਰਓ ਪੱਧਰ 'ਤੇ ਹੋਣੀ ਹੁੰਦੀ ਹੈ। ਅਤੇ ਇਸ ਤਰ੍ਹਾਂ ਬੇਸਿਕਲੀ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਹੀ ਇਹ ਕੰਮ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਜਿਹੜੇ ਵੋਟਰਸ ਵੋਟ ਪਾਉਣ ਆਉਣਾ ਚਾਹੁੰਦੇ ਨੇ ਬਟ ਉਹਨੂੰ ਸਹੂਲੀਅਤ ਚਾਹੀਦੀ, ਉਹਨੂੰ ਵਲੰਟੀਅਰ ਦੀ ਵੀਲ ਚੇਅਰ ਪ੍ਰੋਵਾਈਡ ਕੀਤੇ ਜਾਣਗੇ, ਜਿਹੜੇ ਕਿ ਬੂਥ 'ਤੇ ਪਾਉਣਾ ਚਾਹੁੰਦੇ ਨੇ। ਇਹ ਸਾਡੇ ਟੋਟਲ 81 ਵੋਟਰਸ ਨੇ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਆ ਅਤੇ ਹੋਮ ਟੂ ਹੋਮ VOTING ਅੱਜ ਕਰਾਈ ਜਾ ਰਹੀ ਹੈ।
ਠੀਕ ਹੈ, thank.